Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਗੋਂਡ। ਧੰਨ ਗੋਪਾਲ ਧੰਨ ਗੁਰਦੇਵ ਧੰਨ ਅਨਾਦ ਭੂਖੇ ਕਵਲ ਟਹਿਕੇਵ। ਕੋਈ ਪਖੰਡੀ ਪੁਰਖ ਆਪਣੇ ਆਪ ਨੂੰ ਦੂਧਾਧਾਰੀ ਕਹਾਉਂਦਾ ਸੀ ਅਤੇ ਅੰਨ ਦੀ ਨਿਖੇਧੀ ਕਰਦਾ ਸੀ, ਪਰੰਤੂ ਆਪ ਲੋਕਾਂ ਤੋਂ ਲੁਕ ਕੇ ਸਭ ਪਦਾਰਥ ਖਾਂਦਾ ਸੀ। ਉਸ ਦੇ ਪਖੰਡ ਨੂੰ ਦੇਖ ਕੇ ਭਗਤ ਕਬੀਰ ਸਾਹਿਬ ਜੀ ਨੇ ਪਖੰਡ ਦਾ ਖੰਡਨ ਕਰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ ਕਿ ਧੰਨ ਗੋਪਾਲ, ਗੋ ਨਾਮ ਪ੍ਰਿਥਵੀ ਦਾ ਪਾਲਣਾ ਪਾਲਣਾ ਕਰਨ ਵਾਲਾ ਪਰਮੇਸ਼ਰ ਧੰਨਤਾ ਦੇ ਯੋਗ ਹੈ, ਜਿਸ ਨੇ ਜੀਵਾਂ ਦੇ ਪ੍ਰਾਣਾਂ ਦਾ ਆਸਰਾ ਰੂਪ ਅੰਨ ਪੈਦਾ ਕੀਤਾ ਹੈ। ਗੁਰਦੇਵ ਰਾਮਾਨੰਦ ਜੀ ਵਾ ਗੁਰਦੇਵ ਸਤਿਗੁਰੂ ਨਾਨਕ ਦੇਵ ਜੀ ਵੀ ਧੰਨਤਾ ਦੇ ਯੋਗ ਹਨ, ਜਿਸ ਗੁਰਾਂ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਅਤੇ ਅਨਾਦ ਧੰਨ ਅਨਾਦ ਕਹੀਏ ਅੰਨ ਆਦਿ ਵੀ ਧੰਨ ਧੰਨਤਾ ਦੇ ਯੋਗ ਹੈ, ਜਿਸ ਦੇ ਖਾਣ ਨਾਲ ਭੁੱਖੇ ਪੁਰਖ ਦਾ ਹਿਰਦੇ ਰੂਪੀ ਕਮਲ ਵਾ ਮੁਖ ਰੂਪ ਕਮਲ ਟਹਿਕੇਵ ਟਹਿਕਾਉਂਦਾ ਖੁਸ਼ ਹੋ ਜਾਂਦਾ ਹੈ। ਧੰਨ ਓਏ ਸੰਤ ਜਿਨ ਐਸੀ ਜਾਨੀ, ਤਿਨ ਕਉ ਮਿਲਬੋ ਸਾਰੰਗ ਪਾਨੀ। ਓਏ ਤੋਂ ਭਾਵ ਉਹ ਸੰਤ ਮਹਾਤਮਾ ਜਨ ਧੰਨਤਾ ਦੇ ਯੋਗ ਹਨ, ਜਿਨ੍ਹਾਂ ਨੇ ਅਜਿਹੀ ਗੱਲ ਜਾਣਨਾ ਕੀਤੀ ਹੈ ਕਿ ਅੰਨ ਛੱਡ ਕੇ ਪਰਮੇਸ਼ਰ ਦਾ ਭਜਨ ਕਰਨਾ ਚਾਹੀਦਾ। ਉਹਨਾਂ ਸੰਤਾਂ ਮਹਾਤਮਾ ਨੂੰ ਸਾਰੰਗ ਪਾਨੀ, ਸਾਰੰਗ ਨਾਮੇ ਧਨੁੱਖ ਨੂੰ ਆਪਣੇ ਹੱਥਾਂ ਵਿੱਚ ਧਾਰਨ ਵਾਲਾ ਪਰਮੇਸ਼ਰ ਮਿਲਬੋ ਕਹੀਏ ਮਿਲ ਪ੍ਰਾਪਤ ਹੁੰਦਾ ਹੈ ਵਾ ਉਹਨਾਂ ਸੰਤ ਜਨਾਂ ਮਹਾਤਮਾ ਨਾਲ ਮਿਲ ਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਆਦਿ ਪੁਰਖ ਤੇ ਹੋਏ ਅਨਾਦ। ਆਦਿ ਮੁੱਢ ਰੂਪ ਪੁਰਖ ਪੂਰਨ ਪਰਮੇਸ਼ਰ ਤੋਂ ਹੀ ਜੀਵਾਂ ਦੀ ਪਾਲਣਾ ਕਰਨ ਵਾਸਤੇ ਅਨਾਦ ਅੰਨ ਆਦਿ ਸਾਰੇ ਖਾਣ ਪੀਣ ਵਾਲੇ ਪਦਾਰਥ ਪੈਦਾ ਹੋਏ ਹਨ। ਅਰਥਾਤ ਜਿਵੇਂ ਇੱਕ ਵਾਰੀ ਦੀ ਗੱਲ ਹੈ ਕਿ ਜਦ ਬੈਕੁੰਠ ਵਿੱਚ ਅੰਨ ਦੇਵਤਾ ਆਇਆ ਕਰੇ ਤਾਂ ਸਾਰੇ ਦੇਵਤੇ ਉਸ ਵਕਤ ਹੈਰਾਨ ਹੋ ਜਾਇਆ ਕਰਨ, ਜਦ ਭਗਵਾਨ ਜੀ ਆਪਣੇ ਆਸਣ ਤੋਂ ਗੋਡਾ ਚੱਕ ਕੇ ਨਾਲ ਬਿਠਾ ਲਿਆ ਕਰਨ। ਇੱਕ ਦਿਨ ਸਾਰੇ ਦੇਵਤੇ ਭਗਵਾਨ ਜੀ ਨੂੰ ਕਹਿਣ ਲੱਗੇ, ਇਹ ਕਾਲੇ ਰੰਗ ਵਾਲਾ ਕੌਣ ਹੈ ਜਿਸ ਨੂੰ ਆਪ ਜੀ ਆਪਣੇ ਕੋਲ ਹੀ ਬਿਠਾ ਲੈਂਦੇ ਹੋ? ਭਗਵਾਨ ਜੀ ਕਹਿਣ ਲੱਗੇ, ਇਸ ਦਾ ਜਵਾਬ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ, ਇਹ ਕੌਣ ਹੈ? ਭਗਵਾਨ ਜੀ ਨੇ ਅੰਨ ਦੇਵਤੇ ਨੂੰ ਕਿਹਾ, ਤੂੰ ਕੱਲ੍ਹ ਨਾ ਆਵੀਂ। ਜਦ ਦੂਸਰੇ ਦਿਨ ਅੰਨ ਦੇਵਤਾ ਨਾ ਆਇਆ ਤਾਂ ਸਾਰੇ ਦੇਵਤੇ ਉਬਾਸੀਆਂ ਲੈਣ ਅਤੇ ਭਗਵਾਨ ਜੀ ਨੂੰ ਕਹਿਣ ਲੱਗੇ, ਕੱਲ੍ਹ ਵਾਲਾ ਪੁਰਖ ਅੱਜ ਕਿਉਂ ਨਹੀਂ ਆਇਆ? ਤਦ ਭਗਵਾਨ ਜੀ ਨੇ ਕਿਹਾ, ਉਹ ਅੰਨ ਦੇਵਤਾ ਸੀ, ਤੁਸੀਂ ਉਸ ਦੇ ਦਰਸ਼ਨ ਕਰਕੇ ਮਹਿਕ ਨਾਲ ਹੀ ਤ੍ਰਿਪਤ ਹੁੰਦੇ ਹੋ ਅਤੇ ਮਾਤ ਲੋਕ ਦੇ ਜੀਵ ਉਸ ਦੀ ਖੁਰਾਕ ਭਾਵ ਅੰਨ ਖਾ ਕੇ ਤ੍ਰਿਪਤ ਹੁੰਦੇ ਆ।
ਜਪੀਐ ਨਾਮ ਅੰਨ ਕੈ ਸਾਦ ਰਹਾਉ। ਅੰਨ ਅਨਾਜ ਦੇ ਸਵਾਦ ਰਸ ਨਾਲ ਭਾਵ ਭੋਜਨ ਖਾ ਕੇ ਪਰਮੇਸ਼ਰ ਦਾ ਨਾਮ ਸਿਮਰਨਾ ਕਰੀਏ ਰਹਾਉ। ਜਪੀਐ ਨਾਮ ਜਪੀਐ ਅੰਨ। ਸੋ ਇੱਥੇ ਜਿਹੜਾ ਪਹਿਲਾ ਜਪੀਐ ਨਾਮ ਇਹ ਪੋਲਾ ਬੋਲਣਾ, ਦੂਸਰਾ ਜਪੀਐ ਅੰਨ ਇਹ ਅਧਕ ਨਾਲ ਬੋਲਣਾ, ਭਾਰਾ ਬੋਲਣਾ। ਅੰਬੈ ਕੈ ਸੰਗ ਨੀਕਾ ਵੰਨ। ਪਰਮੇਸ਼ਰ ਦਾ ਨਾਮ ਵੀ ਕਹਿੰਦੇ ਜਪਣਾ ਕਰੀਏ ਤੇ ਅੰਨ ਅਨਾਜ ਭੋਜਨ ਵੀ ਜਪੀਏ ਹੁੰਦਾ, ਛਕਣਾ ਕਰੀਏ। ਵਾ ਅੰਨ ਨੂੰ ਜਪੀਐ ਜਪਤ ਭਾਵ ਛਕ ਕਰਕੇ ਪਰਮੇਸ਼ਰ ਦਾ ਨਾਮ ਜਪਣਾ ਕਰੀਏ। ਇਹ ਨਹੀਂ ਕਿ ਅੰਨ ਨੂੰ ਸਾੜ ਫੂਕ ਕੇ ਛਕੋ, ਸਗੋਂ ਪਾਣੀ ਦੇ ਨਾਲ ਮਿਲਾ ਕੇ ਅੰਨ ਦਾ ਰੰਗ ਨੀਕਾ ਚੰਗਾ ਹੋ ਜਾਂਦਾ ਹੈ। ਭਾਵ ਪਾਣੀ ਨਾਲ ਚੰਗੀ ਤਰ੍ਹਾਂ ਆਟਾ ਗੁੰਨ ਕੇ ਫਿਰ ਪ੍ਰੇਮ ਨਾਲ ਪਕਾ ਕੇ ਖਾਣਾ ਕਰੇ। ਅੰਨੈ ਬਾਹਰ ਜੋ ਨਰ ਹੋਵੈ, ਤੀਨ ਭਵਨ ਮੈਂ ਆਪਣੀ ਖੋਵੈ। ਅਨਾਜ ਛਕਣ ਤੋਂ ਬਾਹਰ ਬਗੈਰ ਜਿਹੜਾ ਨਰ ਪੁਰਖ ਹੁੰਦਾ ਹੈ, ਭਾਵ ਜੋ ਭੋਜਨ ਨਹੀਂ ਖਾਂਦਾ, ਉਹ ਤਿੰਨੇ ਲੋਕਾਂ ਵਿੱਚ ਆਪ ਦੀ ਇੱਜ਼ਤ ਪਤ ਗਵਾ ਲੈਂਦਾ ਹੈ। ਛੋਡਹਿ ਅੰਨ ਕਰਹਿ ਪਾਖੰਡ, ਨਾ ਸੁਹਾਗਨ ਨਾ ਉਹ ਰੰਡ। ਅੰਨ ਅਨਾਜ ਖਾਣਾ ਛੱਡ ਕੇ ਜੋ ਪੁਰਖ ਪਖੰਡ ਕਰਦਾ ਹੈ, ਨਾ ਉਹ ਸੁਹਾਗਵੰਤੀਆਂ ਵਿੱਚ ਹੈ, ਨਾ ਉਹ ਰੰਡੀ ਵਿਧਵਾ ਵਿੱਚ ਹੈ। ਭਾਵ ਨਾ ਉਹ ਪਰਮੇਸ਼ਰ ਦੀ ਪ੍ਰਾਪਤੀ ਦੇ ਆਨੰਦ ਨੂੰ ਮਾਣਨ ਵਾਲੀਆਂ ਸੁਹਾਗਵੰਤੀਆਂ ਮਹਾਤਮਾ ਰੂਪ ਸਖੀ ਵਿੱਚ ਹੈ, ਨਾ ਹੀ ਉਹ ਮਨਮੁਖ ਰੂਪ ਦੁਹਾਗਣਾਂ ਰੰਡੀਆਂ ਨਾਸਤਿਕ ਇਸਤਰੀਆਂ ਵਿੱਚੋਂ ਹੈ। ਉਹ ਤਾਂ ਦਰਮਿਆਨ ਹੀ ਹੈ। ਜਗ ਮਹਿ ਬਗਤੇ ਦੂਧਾ ਧਾਰੀ, ਗੁਪਤੀ ਖਾਵਹਿ ਵਟਕਾ ਸਾਰੀ। ਜੋ ਜੱਗ ਸੰਸਾਰ ਵਿੱਚ ਆਪਣੇ ਆਪ ਨੂੰ ਦੂਧਾ ਧਾਰੀ, ਦੁੱਧ ਨੂੰ ਧਾਰਨ ਵਾਲੇ ਬਗਤੇ ਹੁੰਦਾ ਕਥਨ ਕਰਦੇ ਆ, ਕਹਾਉਂਦੇ ਆ, ਲੋਕਾਂ ਨੂੰ ਕਹਿੰਦੇ ਹਨ ਕਿ ਅਸੀਂ ਦੁੱਧ ਦੇ ਆਸਰੇ ਰਹਿੰਦੇ, ਪਰੰਤੂ ਉਹ ਗੁਪਤੀ ਲੁਕ ਛਿਪ ਕੇ ਵਟਕਾ ਪੰਨ ਸੇਰੀ ਭਾਵ ਖੋਏ ਆਦਿ ਦੀ ਪਿੰਨੀ ਖਾਵੇ ਖਾ ਜਾਂਦੇ। ਵਾ ਵਾ ਵਟ ਕਾ ਸਾਰੀ ਕਾ ਸਾਰੀ ਪੰਜੀਰੀ ਦੇ ਪੇੜੇ ਵਟ ਵਟ ਕੇ ਲੁਕ ਛਿਪ ਕੇ ਖਾ ਜਾਂਦੇ। ਅੰਨੈ ਬਿਨਾ ਨ ਹੋਏ ਸੁਕਾਲ, ਤਜਿਐ ਅੰਨ ਨ ਮਿਲੈ ਗੋਪਾਲ। ਭਗਤ ਕਬੀਰ ਸਾਹਿਬ ਦੱਸ ਰਹੇ ਆ ਪਾਵਨ ਵਾਕ ਰਾਹੀਂ ਕਿ ਅੰਨ ਅਨਾਜ ਤੋਂ ਬਗੈਰ ਸੁਕਾਲ ਸ੍ਰੇਸ਼ਟ ਸਮਾਂ ਭਾਵ ਖੁਸ਼ਹਾਲੀ ਵਾਲਾ ਸਮਾਂ ਨਹੀਂ ਹੁੰਦਾ। ਅੰਨ ਅਨਾਜ ਦੇ ਤਿਆਗਣ ਕਰਕੇ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਨਹੀਂ ਮਿਲਦਾ। ਕਹੋ ਕਬੀਰ ਹਮ ਐਸੇ ਜਾਣਿਆ, ਧੰਨ ਅਨਾਦ ਠਾਕੁਰ ਮਨ ਮਾਨਿਆ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਅਸੀਂ ਇਸ ਤਰ੍ਹਾਂ ਜਾਣਨਾ ਕੀਤਾ ਹੈ ਕਿ ਅੰਨ ਖਾ ਕੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ। ਅਨਾਦ ਅੰਨ ਆਦਿ ਵੀ ਧਨ ਧੰਨਤਾ ਦੇ ਯੋਗ ਹੈ, ਜਿਸ ਨੂੰ ਖਾ ਕਰਕੇ ਸਾਡਾ ਠਾਕੁਰ ਸੁਆਮੀ ਪਰਮੇਸ਼ਰ ਉੱਤੇ ਮਨ ਚਿੱਤ ਪਤੀਜ ਗਿਆ, ਮੰਨ ਗਿਆ ਹੈ। ਵਾ ਅਨਾਜ ਧੰਨਤਾ ਦੇ ਯੋਗ ਹੈ, ਜਿਸ ਉੱਤੇ ਪਰਮੇਸ਼ਰ ਦਾ ਮਨ ਮੰਨ ਗਿਆ ਹੈ। ਰਾਗ ਗੋਂਡ ਬਾਣੀ ਨਾਮਦੇਵ ਜੀ ਕੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੋਂਡ ਦੇ ਅੰਦਰ ਸਤਿਗੁਰੂ ਜੀ ਭਗਤ ਨਾਮਦੇਵ ਭਾਵ ਨਾਮਦੇਵ ਜੀ ਦੀ ਬਾਣੀ ਘਰ ਪਹਿਲੇ ਸੁਰਤਾਲ ਵਿੱਚ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਦਰਜ ਕਰਦੇ ਆ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਨਾਮਦੇਵ ਜੀ ਬ੍ਰਾਹਮਣਵਾਦ ਦਾ ਖੰਡਨ ਕਰਦੇ ਹੋਏ ਅਤੇ ਨਾਮ ਦਾ ਮੰਡਨ ਕਰਦੇ ਹੋਏ ਸ਼ਬਦ ਉਚਾਰਨ ਕਰਦੇ ਆ। ਅਸਮੇਧ ਜਗਨੇ। ਸੋ ਇਸ ਨੂੰ ਅਸਮੇਧ ਜਗਨੇ ਨਹੀਂ ਪੜ੍ਹਨਾ, ਜੱਗਨੇ, ਜੱਗਾਂ ਦਾ ਵਾਚਕ, ਜੋ ਜੱਗ ਕਰਾਉਂਦੇ ਸੀ। ਭਾਵੇਂ ਕੋਈ ਅਸਮੇਧ ਘੋੜੇ ਨੂੰ ਮਾਰ ਕੇ, ਭਾਵ ਘੋੜੇ ਦੀ ਕੁਰਬਾਨੀ ਕਰਕੇ ਜੱਗਨੇ ਜੱਗ ਕਰ ਲਵੇ, ਅਸਮੇਧ ਜੱਗ। ਸੋ ਜੱਗ ਦੀ ਵਿਧੀ ਇਸ ਪ੍ਰਕਾਰ ਹੈ ਕਿ ਇੱਕ ਚਿੱਟੇ ਰੰਗ ਦਾ ਘੋੜਾ ਵੇਦ ਮੰਤਰਾਂ ਨਾਲ ਅਭਿਮੰਤਰਿਤ ਕਰਕੇ ਖੁੱਲ੍ਹਾ ਛੱਡ ਦਿੱਤਾ ਜਾਂਦਾ ਸੀ, ਜਿਸ ਦੇ ਮੱਥੇ ਉੱਪਰ ਜੱਗ ਕਰਨ ਵਾਲੇ ਰਾਜੇ ਦਾ ਨਾਮ ਅਤੇ ਪ੍ਰਤਾਪ ਲਿਖਿਆ ਹੁੰਦਾ ਸੀ। ਘੋੜੇ ਦੇ ਪਿੱਛੇ ਫੌਜ ਦੇ ਸਰਦਾਰ ਫੌਜ ਲੈ ਕੇ ਚੱਲਦੇ ਸਨ। ਘੋੜਾ ਆਪਣੀ ਇੱਛਾ ਅਨੁਸਾਰ ਇੱਕ ਵਰ੍ਹਾ ਦੇਸ਼ ਦੇਸਾਂਤਰਾਂ ਵਿੱਚ ਫਿਰਦਾ ਰਹਿੰਦਾ ਸੀ। ਜੋ ਰਾਜਾ ਘੋੜੇ ਦੇ ਸਵਾਮੀ ਦੀ ਹਕੂਮਤ ਮੰਨਣੀ ਪਸੰਦ ਨਹੀਂ ਕਰਦਾ, ਉਹ ਆਪਣੇ ਇਲਾਕੇ ਵਿੱਚ ਆਏ ਘੋੜੇ ਨੂੰ ਬੰਨ੍ਹ ਲੈਂਦਾ ਸੀ। ਇਸ ਕਰਕੇ ਉਹਨਾਂ ਦੋਨਾਂ ਦਾ ਯੁੱਧ ਛਿੜ ਪੈਂਦਾ ਸੀ। ਜੇ ਘੋੜਾ ਛਡਾਇਆ ਨਹੀਂ ਜਾਂਦਾ ਸੀ ਤਾਂ ਜੱਗ ਨਹੀਂ ਹੋ ਸਕਦਾ ਸੀ, ਅਤੇ ਜੇ ਘੋੜਾ ਲੈ ਲਿਆ ਜਾਂਦਾ ਤਦ ਹਾਰੇ ਹੋਏ ਰਾਜੇ ਨੂੰ ਜੱਗ ਕਰਨ ਵਾਲੇ ਦੀ ਈਨ ਮੰਨਣੀ ਪੈਂਦੀ ਸੀ। ਇੱਕ ਸਾਲ ਦੇ ਸਫ਼ਰ ਪਿੱਛੋਂ ਘੋੜੇ ਨੂੰ ਵਾਪਸ ਲੈ ਆਉਂਦੇ ਸਨ ਅਤੇ ਜਿਨ੍ਹਾਂ ਰਾਜਿਆਂ ਦੇ ਦੇਸ਼ ਥਾਣੀ ਘੋੜਾ ਬੇਰੋਕ ਫਿਰ ਆਇਆ ਹੈ, ਉਹਨਾਂ ਸਭਨਾਂ ਨੂੰ ਜੱਗ ਵਿੱਚ ਹਾਜ਼ਰ ਹੋਣਾ ਪੈਂਦਾ ਸੀ। ਬ੍ਰਾਹਮਣਾਂ ਦੀ ਦੱਸੀ ਵਿਧੀ ਅਨੁਸਾਰ ਜੱਗ ਮੰਡਪ ਰਚਿਆ ਜਾਂਦਾ ਸੀ, ਜਿਸ ਵਿੱਚ ਇੱਕ ਵੇਦੀ ਸਵਾ ਸਵਾ ਗਜ ਚੌੜੇ ਅਤੇ ਸੱਤ ਸੱਤ ਗਜ ਲੰਮੇ ਇੱਕੀ ਖੰਭਿਆਂ ਉੱਪਰ ਰਚੀ ਜਾਂਦੀ ਸੀ ਅਤੇ ਹਵਨ ਲਈ ਅਠਾਰਾਂ ਕੁੰਭ ਭਾਵ ਕੁੰਡ ਬਣਾਏ ਜਾਂਦੇ ਸਨ, ਜਿਨ੍ਹਾਂ ਵਿੱਚ ਅਨੇਕ ਪੰਛੀ ਅਤੇ ਚੌਪਾਏ ਕੱਟ ਕੇ ਹੋਮ ਕੀਤੇ ਜਾਂਦੇ ਸਨ, ਜਿਨ੍ਹਾਂ ਦੀ ਗੰਧ ਬੂ ਭਾਵ ਰਾਣੀ ਸਮੇਤ ਰਾਜਾ ਲੈਂਦਾ ਸੀ। ਅੰਤ ਨੂੰ ਵੇਦ ਮੰਤਰਾਂ ਦਾ ਪਾਠ ਕਰਦੇ ਹੋਏ ਘੋੜੇ ਨੂੰ ਇਸ਼ਨਾਨ ਕਰਵਾ ਕੇ ਬੈਂਤ ਦੀ ਚਟਾਈ ਉੱਪਰ ਚੜ੍ਹਾ ਖੜ੍ਹਾ ਕਰਕੇ ਰਾਜੇ ਤੇ ਰਾਣੀ ਦੇ ਹੱਥੋਂ ਝਟਕਾਇਆ ਜਾਂਦਾ ਸੀ। ਇਸ ਵੇਲੇ ਸਭ ਪਾਸਿਓਂ ਜੈ ਜੈਕਾਰ ਦੀ ਧੁਨੀ ਮੱਚ ਉੱਠਦੀ ਸੀ।
ਤੁਲਾ ਪੁਰਖ ਦਾਨੇ। ਅੱਗੇ ਭਗਤ ਨਾਮਦੇਵ ਜੀ ਕਹਿੰਦੇ, ਭਾਵੇਂ ਕੋਈ ਪੁਰਖ ਤੁਲਾ ਦਾਨ ਕਰ ਦੇਵੇ, ਭਾਵ ਆਪਣੇ ਬਰਾਬਰ ਸੋਨਾ ਚਾਂਦੀ ਆਦਿ ਤੋਲ ਕੇ ਦਾਨ ਕਰ ਦੇਵੇ, ਵਾ ਤੁਲਾ ਦਾਨ ਵੀ ਕਰ ਦੇਵੇ ਤੇ ਪੁਰਖ ਪੌਰਸ਼ ਦਾਨ ਵੀ ਕਰ ਦੇਵੇ, ਅਰਥਾਤ ਵੇਦਾਂ ਦੇ ਮੰਤਰਾਂ ਦੇ ਬਲ ਨਾਲ ਇੱਕ ਸੋਨੇ ਦਾ ਆਦਮੀ ਬਣਾਇਆ ਜਾਂਦਾ। ਹਰ ਰੋਜ਼ ਉਸ ਦੀਆਂ ਲੱਤਾਂ ਬਾਹਾਂ ਵੱਢ ਕੇ ਦਾਨ ਕਰਦਾ ਰਹੇ। ਰਾਤ ਨੂੰ ਬਾਹਾਂ ਹੂਬਹੂ ਹੋ ਜਾਂਦੀਆਂ ਹਨ, ਪਰੰਤੂ ਸਿਰ ਨਾ ਵੱਢੇ। ਜੇ ਸਿਰ ਵੱਢ ਦੇਵੇ ਤਾਂ ਮੁੜ ਕੇ ਸੋਨੇ ਦਾ ਨਹੀਂ ਬਣਦਾ। ਇਸ ਨੂੰ ਪੌਰਸ਼ ਦਾਨ ਕਹਿੰਦੇ ਆ, ਜੋ ਹਰ ਰੋਜ਼ ਸੋਨੇ ਦੀਆਂ ਲੱਤਾਂ ਬਾਹਾਂ ਦਾਨ ਕਰ ਦੇਣੀਆਂ ਸਨ। ਵਾ ਭਾਵੇਂ ਕੋਈ ਪੁਰਖ ਆਪਣੇ ਆਪ ਨੂੰ ਤੁਲਾ ਤੱਕੜੀ ਦੇ ਇੱਕ ਪੱਲੜੇ ਵਿੱਚ ਰੱਖ ਕੇ ਦੂਸਰੇ ਪੱਲੜੇ ਵਿੱਚ ਸੋਨਾ ਚਾਂਦੀ ਪਾ ਕੇ ਦਾਨ ਕਰ ਦੇਵੇ। ਪ੍ਰਾਗ ਇਸਨਾਨੇ, ਭਾਵੇਂ ਕੋਈ ਪ੍ਰਾਗਰਾਜ ਤੀਰਥ ਉੱਤੇ ਜਾ ਕੇ ਤ੍ਰਿਬੈਣੀ ਵਿੱਚ ਇਸ਼ਨਾਨੇ ਨਹਾਉਣਾ ਕਰੇ। ਤਉ ਨ ਪੁਜੈ ਹਰ ਕੀਰਤ ਨਾਮਾ, ਤਉ ਤਦ ਵੀ ਇਹ ਹਰ ਪ੍ਰਭੂ ਨਾਮ ਦੀ ਕੀਰਤ ਮਹਿਮਾ ਬਰਾਬਰ ਇਹ ਸਾਧਨ ਪੁੱਜ ਨਹੀਂ ਸਕਦੇ। ਵਾ ਨਾਮਾ ਭਗਤ ਨਾਮਦੇਵ ਜੀ ਕਥਨ ਕਰਦੇ ਆ, ਤਦ ਵੀ ਇਹ ਸਾਰੇ ਹਰ ਪਰਮੇਸ਼ਰ ਦੇ ਕੀਰਤ ਕੀਰਤਨ ਭਜਨ ਬਰਾਬਰ ਪੁੱਜ ਨਹੀਂ ਸਕਦੇ। ਆਪਣੇ ਰਾਮਹਿ ਭਜ ਰੇ ਮਨ ਆਲਸੀਆ ਰਹਾਉ। ਰੇ ਤੂੰ ਭਾਵ ਹੇ ਆਲਸੀਆ ਦਲਿੱਦਰੀ ਮਨਾ, ਤੂੰ ਆਪ ਦੇ ਪਿਆਰੇ ਰਾਮਹਿ ਪਰਮੇਸ਼ਰ ਨੂੰ ਭਜਨਾ ਸਿਮਰਨਾ ਕਰ। ਵਾਹੇ ਮਨਾ, ਆਪਣੇ ਪਿਆਰੇ ਪਰਮੇਸ਼ਰ ਦਾ ਨਾਮ ਸਿਮਰ ਕੇ ਆਲਸੀਆ ਦਲਿੱਦਰ ਨੂੰ ਮੇਟਣਾ ਕਰ, ਕਿਉਂਕਿ ਪਰਮੇਸ਼ਰ ਦੇ ਨਾਮ ਤੁਲ ਕੋਈ ਹੋਰ ਚੀਜ਼ ਨਹੀਂ ਹੈ। ਰਹਾਉ। ਗਿਆ ਪਿੰਡ ਭਰਤਾ ਬਨਾਰਸ ਅਸ ਬਸਤਾ। ਭਾਵੇਂ ਕੋਈ ਗਿਆ ਤੀਰਥ ਉੱਤੇ ਜਾ ਕੇ ਆਪਣੇ ਪਿੱਤਰਾਂ ਨਿਮਿਤ ਪਿੰਡ ਭਰਤਾ ਭਰਾਉਣਾ ਕਰੇ, ਅਰਥਾਤ ਭਾਵੇਂ ਕੋਈ ਵਾਯੂ ਪੁਰਾਣ ਅਨੁਸਾਰ ਇੱਕ ਆਸਰ ਜੋ ਵੱਡਾ ਧਰਮੀ ਸੀ, ਇਸ ਦੀ ਕਥਾ ਇਉਂ ਹੈ ਕਿ ਗਯਾਸੁਰ ਨੇ ਅਜਿਹਾ ਤਪ ਕੀਤਾ ਜਿਸ ਤੋਂ ਬ੍ਰਹਮਾ ਵਿਸ਼ਨੂੰ ਪ੍ਰਸੰਨ ਹੋ ਕੇ ਉਸ ਨੂੰ ਵਰ ਦੇਣ ਗਏ। ਗਯਾਸੁਰ ਨੇ ਵਰ ਮੰਗਿਆ ਕਿ ਜੋ ਮੇਰਾ ਦੀਦਾਰ ਕਰੇ ਉਹ ਬੈਕੁੰਠ ਵਿੱਚ ਜਾਵੇ। ਵਿਸ਼ਨੂੰ ਨੇ ਇਹ ਗੱਲ ਮੰਨ ਲਈ। ਗਯਾਸੁਰ ਰਾਤ ਦਿਨ ਸਾਰੀ ਧਰਤੀ ਉੱਤੇ ਫਿਰਨ ਲੱਗਾ। ਉਸ ਦੀ ਵੱਡੀ ਦੇਹ ਨੂੰ, ਜੋ ਇੱਕ ਸੌ ਪੱਚੀ ਯੋਜਨ ਲੰਬੀ ਤੇ ਸੱਠ ਯੋਜਨ ਚੌੜੀ ਸੀ, ਦੂਰੋਂ ਹੀ ਲੋਕ ਦੇਖ ਕੇ ਬੈਕੁੰਠ ਦੇ ਅਧਿਕਾਰੀ ਬਣ ਜਾਂਦੇ। ਥੋੜ੍ਹੇ ਸਮੇਂ ਵਿੱਚ ਹੀ ਧਰਮਰਾਜ ਦਾ ਦਫ਼ਤਰ ਬੰਦ ਹੋ ਗਿਆ ਤੇ ਉਸ ਨੇ ਆਪਣੀ ਦੁਰਦਸ਼ਾ ਬ੍ਰਹਮਾ ਵਿਸ਼ਨੂੰ ਨੂੰ ਸੁਣਾਈ। ਇਸ ਉੱਤੇ ਦੇਵਤਿਆਂ ਨੇ ਗਯਾਸੁਰ ਤੋਂ ਦਾਨ ਮੰਗਿਆ ਕਿ ਤੂੰ ਸਾਨੂੰ ਆਪਣਾ ਸਰੀਰ ਦਾਨ ਰੂਪ ਵਿੱਚ ਦੇਣਾ ਕਰ। ਉਸ ਨੇ ਉਦਾਰਤਾ ਨਾਲ ਦੇਵਤਿਆਂ ਦੀ ਇੱਛਾ ਪੂਰੀ ਕੀਤੀ। ਦੇਵਤਿਆਂ ਨੇ ਉਸ ਦੇ ਸਰੀਰ ਨੂੰ ਪੱਥਰ ਦੇ ਚਟਾਨ ਹੇਠ ਦੱਬ ਦਿੱਤਾ।
ਉਸਨੇ ਉਦਾਰਤਾ ਨਾਲ ਦੇਵਤਿਆਂ ਦੀ ਇੱਛਾ ਪੂਰੀ ਕੀਤੀ। ਦੇਵਤਿਆਂ ਨੇ ਉਸਦੇ ਸਰੀਰ ਨੂੰ ਪੱਥਰ ਦੇ ਚਟਾਨ ਹੇਠ ਦੱਬ ਦਿੱਤਾ। ਸੋ ਪਰ ਗਯਾਸੁਰ ਦੀ ਇੱਛਾ ਅਨੁਸਾਰ ਇਹ ਵਰ ਦਿੱਤਾ ਕਿ ਜੋ ਇਸ ਸਥਾਨ ਉੱਤੇ ਜਿੱਥੇ ਕਿ ਤੇਰਾ ਗਯਾਸੁਰ ਦਾ ਸਰੀਰ ਦੱਬਿਆ ਹੈ ਕੋਈ ਪਿੰਡ ਭਰਾਵੇਗਾ, ਉਹ ਆਪ ਆਪ ਅਤੇ ਆਪਣੇ ਪਿੱਤਰਾਂ ਨੂੰ ਬੈਕੁੰਠ ਦਾ ਅਧਿਕਾਰੀ ਬਣਾਉਣਾ ਕਰੇਗਾ। ਇਉਂ ਗਯਾਸੁਰ ਦੇ ਨਾਮ ਉੱਤੇ ਤੀਰਥ ਬਣ ਗਿਆ। ਭਾਵੇਂ ਕੋਈ ਬਾਨਾ ਤੇ ਰਸੀ ਦੋ ਨਦੀਆਂ ਤੇ ਵਿਚਾਲੇ ਵਾ ਕਾਂਸ਼ੀ ਵਿੱਚ ਬਸਤਾ ਵਸਦਾ ਹੈ ਅਸ ਹੁੰਦਾ ਹੈ। ਇਹ ਇੱਕ ਪੁਰਾਣਿਕ ਕਥਾ ਹੈ ਜਿਸ ਦਾ ਪ੍ਰਮਾਣ ਦੇ ਕੇ ਭਗਤ ਨਾਮਦੇਵ ਜੀ ਨਾਮ ਦੀ ਮਹਿਮਾ ਨੂੰ ਵੱਡੀ ਦਰਸਾ ਰਹੇ ਆ। ਮੁਖ ਵੇਦ ਚਤਰ ਪੜਤਾ, ਭਾਵੇਂ ਕੋਈ ਮੁਖ ਮੂੰਹੋਂ ਵਾ ਕੰਠ ਕੀਤੇ ਹੋਏ ਜ਼ੁਬਾਨੀ ਚਤਰ ਚਾਰੇ ਵੇਦ ਪੜ੍ਹਦਾ ਹੈ। ਸਗਲ ਧਰਮ ਅਸ਼ਤਾ ਗੁਰ ਗਿਆਨ ਇੰਦਰੀ ਦ੍ਰਿੜਤਾ। ਸੋ ਜੋ ਅਸ਼ਤਾ ਇਹਨੂੰ ਐੜੇ ਨੂੰ ਅਧਕ ਲਾ ਕੇ ਸ਼ਸ਼ਾ ਪਹਿਲਾਂ ਇਸ ਤਰ੍ਹਾਂ ਅਛ ਤਾ ਇੱਦਾਂ ਬੋਲ ਲੈਣਾ, ਤੱਤਾ ਕੰਨਾ ਵੱਖਰਾ ਕਰ ਲੈਣਾ। ਭਾਵੇਂ ਕੋਈ ਕਹਿੰਦੇ ਸ਼ਾਸਤਰਾਂ ਦੇ ਦੱਸੇ ਹੋਏ ਸੰਧਿਆ, ਗਾਇਤਰੀ, ਇਸ਼ਨਾਨ ਆਦਿ ਸਾਰੇ ਧਰਮ ਨਿਯਮਾਂ ਦੇ ਅਛਤਾ ਸਹਿਤ ਹੋਵੇ, ਭਾਵੇਂ ਕੋਈ ਵੇਦਾਂ ਸ਼ਾਸਤਰਾਂ ਦੁਆਰਾ ਕਥਨ ਕੀਤੇ ਹੋਏ ਗੁਰ ਵੱਡੇ ਅਪਰੋਖ ਗਿਆਨ ਬਾਬਤ ਉਪਦੇਸ਼ ਚੇਤੇ ਕਰ ਲਵੇ, ਭਾਵੇਂ ਕੋਈ ਇੰਦਰੀਆਂ ਨੂੰ ਦ੍ਰਿੜਤਾ ਦ੍ਰਿੜ ਭਾਵ ਚੰਗੀ ਤਰ੍ਹਾਂ ਵਸ ਕਰ ਲਵੇ। ਖਟ ਕਰਮ ਸਹਿਤ ਰਹਿਤਾ, ਭਾਵੇਂ ਕੋਈ ਜਪ ਹੋਮ ਸੰਧਿਆ ਇਸ਼ਨਾਨ ਦੇਵ ਅਰਚਾ ਅਤਿਥ ਪੂਜਾ ਵ ਵਿੱਦਿਆ ਪੜ੍ਹਨੀ ਪੜ੍ਹਾਉਣੀ ਦਾਨ ਲੈਣਾ ਦੇਣਾ ਜਗ ਕਰਨਾ ਤੇ ਕਰਾਉਣਾ ਆਦਿ ਖਟ ਛੇ ਕਰਮਾਂ ਦੇ ਸਮੇਤ ਰਹਿੰਦਾ ਹੋਵੇ। ਸਿਵਾ ਸਕਤ ਸੰਵਾਦੰ ਮਨ ਛੋੜ ਛੋੜ ਸਗਲ ਭੇਦੰ। ਭਾਵੇਂ ਕੋਈ ਸ਼ਿਵ ਤੇ ਸਕਤ ਪਾਰਬਤੀ ਦੀ ਆਪਸ ਵਿੱਚ ਹੋਈ ਸੰਵਾਦੰ ਚਰਚਾ ਵਾਲੀ ਵਾਰਤਾ ਨੂੰ ਚੇਤੇ ਕਰ ਲਵੇ ਵਾ ਸ਼ਿਵ ਪਾਰਬਤੀ ਅਤੇ ਵਿਸ਼ਨੂੰ ਤੇ ਸਖਤ ਸ਼ਕਤੀ ਭਾਵ ਲక్ష్ਮੀ ਦੇ ਆਪਸ ਵਿੱਚ ਸੰਵਾਦ ਵਾਲੇ ਗ੍ਰੰਥ ਪੜ੍ਹ ਲਵੇ, ਇਹ ਸਾਰੇ ਪ੍ਰਭੂ ਨਾਮ ਦੇ ਤੁਲ ਨਹੀਂ ਹਨ। ਇਸ ਲਈ ਹੇ ਮੇਰੇ ਮਨਾ, ਸਗਲ ਸਾਰੇ ਭੇਦੰ ਭੇਦਾਂ ਨੂੰ ਛੱਡ ਦੇਣਾ ਕਰ, ਛੋੜ ਛੱਡ ਦੇਣਾ ਕਰ ਵਾ ਛੋੜ ਛੱਡਣੇ ਯੋਗ ਸਾਰੇ ਉਪਾਸਨਾ ਦੇ ਭੇਦਾਂ ਨੂੰ ਛੱਡ ਦੇਣਾ ਕਰ ਵਾ ਪਰਮੇਸ਼ਰ ਦੇ ਸਿਮਰਨ ਭਜਨ ਨੂੰ ਛਡਾਉਣ ਵਾਲੇ ਸਾਰੇ ਭੇਦਾਂ ਨੂੰ ਛੱਡ ਦੇਣਾ ਕਰ। ਸਿਮਰ ਸਿਮਰ ਗੋਬਿੰਦੰ ਭਜ ਨਾਮਾ ਤਰਸ ਭਵ ਸਿੰਧੰ। ਹੇ ਮਨਾ, ਬਹੁਤੀਆਂ ਪੁਸਤਕਾਂ ਪੜ੍ਹਨ ਜਾਂ ਸਿਮਰਨ ਭਾਵ ਕੰਠ ਕਰਨ ਦੀ ਥਾਂ ਸਿਮਰਨੇ ਯੋਗ ਗੋਬਿੰਦੰ ਪਰਮੇਸ਼ਰ ਨੂੰ ਸਿਮਰ ਸਿਮਰਨਾ ਕਰ। ਭਗਤ ਨਾਮਾ ਭਾਵ ਨਾਮਦੇਵ ਜੀ ਕਥਨ ਕਰਦੇ ਆ ਕਿ ਹੇ ਮੇਰੇ ਮਨਾ, ਤੂੰ ਪਰਮੇਸ਼ਰ ਦਾ ਭਜ ਹੁੰਦਾ ਭਜਨ ਸਿਮਰਨ ਕਰ, ਫੇਰ ਤੂੰ ਸਿੰਧੰ ਸੰਸਾਰ ਸਮੁੰਦਰ ਤੋਂ ਤਰਸ ਹੁੰਦਾ ਤਰ ਜਾਵੇਂਗਾ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।